ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾਂ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਬਿਹਾਗੜੇ ਕੀ ਵਾਰ ਮਹੱਲਾ ਚੌਥਾ ਦੇ 21ਵੇਂ ਸ਼ਬਦ ਦੀ ਵਾਰੀ ਹੈ ਜੀ, ਜੋ ਕਿ ਅਖੀਰਲਾ ਸ਼ਬਦ ਹੈ ਜੀ। ਬਿਹਾਗੜੇ ਕੀ ਵਾਰ ਮਹੱਲਾ ਚੌਥਾ, ਏਕ ਓੰਕਾਰ ਸਤਿਗੁਰੂ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਸਭ ਕਿਛ ਹੁਕਮੇ ਆਵਦਾ, ਸਭ ਕਿਛ ਹੁਕਮੇ ਜਾਏ। ਜੇ ਕੋ ਮੂਰਖ ਆਪੇ ਜਾਣੇ, ਅੰਧਾ ਅੰਧ ਕਮਾਏ। ਸਭ ਕੁਛ ਹੁਕਮੇ ਆਵਦਾ, ਸਭ ਕੁਛ ਹੁਕਮੇ ਜਾਏ। ਜੇ ਕੋ ਮੂਰਖ ਆਪੇ ਜਾਣੇ, ਅੰਧਾ ਅੰਧ ਕਮਾਏ। ਨਾਨਕ ਹੁਕਮ ਕੋ ਗੁਰਮੁਖ ਬੂਝੇ, ਜਿਸਨੂੰ ਕਿਰਪਾ ਕਰੇ ਰਜਾਏ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੋ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੇ, ਪੇਖੀ ਜੋਗ ਨ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ, ਜਿਸ ਘਟ ਪ੍ਰਾਪਤ ਪ੍ਰਗਟ ਹੋਏ। ਪੌੜੀ। ਆਪੇ ਜੰਤ ਅਪਾਇਨ ਆਪੇ ਆਧਾਰ, ਆਪੇ ਸੂਖਮ ਭਾਲੀਏ ਆਪੇ ਪਸਾਰ। ਆਪ ਅਕਾਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੇ ਦਾਨ ਹਰ ਸੰਤਾਂ ਰਹਿ ਨਾਲ, ਹੋਰ ਦਤਾਰ ਨ ਸੁਝਈ ਤੂੰ ਦੇਵਨਹਾਰ। ਆਪ ਅਕਾਤੀ ਹੋਏ ਰਹੇ ਆਪੇ ਵਡ ਪਰਵਾਰ। ਨਾਨਕ ਮੰਗੇ ਦਾਨ ਹਰ ਸੰਤਾਂ ਰਹਿ ਨਾਲ, ਹੋਰ ਦਤਾਰ ਨ ਸੁਝਈ ਤੂੰ ਦੇਵਨਹਾਰ। ਪਹਿਲੇ ਸ਼ਲੋਕ ਮਹੱਲੇ ਤੀਜੇ ਵਿੱਚ ਗੁਰੂ ਜੀ ਆਖਦੇ ਹਨ, ਸਭ ਕੁਛ ਹੁਕਮੇ ਆਵਦਾ, ਸਭ ਕੁਛ ਹੁਕਮੇ ਜਾਏ। ਜੋ ਕੋ ਮੂਰਖ ਆਪੇ ਜਾਣੇ, ਅੰਧਾ ਅੰਧ ਕਮਾਏ। ਨਾਨਕ ਹੁਕਮ ਕੋ ਗੁਰਮੁਖ ਬੁੱਝੇ, ਜਿਸਨੂੰ ਕਿਰਪਾ ਕਰੇ ਰਜਾਏ। ਗੁਰੂ ਜੀ Sikh ਦਿੰਦੇ ਹਨ ਜੀ ਕਿ ਇਹ ਜਗਤ ਸੰਸਾਰ ਵਿੱਚ ਸਭ ਕੋਈ ਉਸ ਕਰਤਾ ਪੁਰਖ ਪਰਮੇਸ਼ਰ ਦੇ ਹੁਕਮ ਅਨੁਸਾਰ ਆਉਂਦਾ ਹੈ ਅਤੇ ਸਭ ਕੋਈ ਪਰਮੇਸ਼ਰ ਦੇ ਹੁਕਮ ਅਨੁਸਾਰ ਹੀ ਜਾਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜੇ ਕੋਈ ਜੀਵ, ਮੂਰਖ ਜੀਵ ਇਹ ਕਵੇ ਕਿ ਸਭ ਕੁਛ ਮੈਂ ਕਰ ਰਿਹਾ ਹਾਂ, ਤਾਂ ਗੁਰੂ ਜੀ ਆਖਦੇ ਹਨ ਉਹ ਮੂਰਖ ਹੈ ਅਤੇ ਇਹ ਸਮਝੋ ਕਿ ਉਹ ਅਗਿਆਨੀ ਹੈ ਅਤੇ ਅਗਿਆਨਤਾ ਵਾਲੇ ਕਰਮ ਕਮਾ ਰਿਹਾ ਹੈ ਜੀ। ਨਾਨਕ ਦਾ ਕਥਨ ਹੈ ਜੀ ਕਿ ਉਸ ਕਰਤਾ ਪੁਰਖ ਪ੍ਰਭ ਦਾ ਹੁਕਮ ਕੋਈ ਵਿਰਲਾ ਗੁਰਮੁਖ ਹੀ ਜਾਣਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ ਕਿ ਉਹੀ ਪਰਮੇਸ਼ਰ ਸਭ ਕੁਝ ਕਰ ਰਿਹਾ ਹੈ ਜੀ। ਕਰਤਾ ਪੁਰਖ ਵਾਹਿਗੁਰੂ ਦੀ ਰਜ਼ਾ ਵਿੱਚ ਹੀ ਸਭ ਕੁਝ ਹੋ ਰਿਹਾ ਹੈ ਜੀ ਅਤੇ ਉਸ ਦਾ ਹੁਕਮ ਉਹੀ ਗੁਰਮੁਖ ਬੁੱਝਦੇ ਹਨ ਜੀ ਜਿਨ੍ਹਾਂ ਉੱਤੇ ਪਰਮੇਸ਼ਰ ਆਪਣੀ ਕਿਰਪਾ ਕਰਦਾ ਹੈ ਜੀ। ਦੂਸਰੇ ਸ਼ਲੋਕ ਮਹੱਲੇ ਤੀਜੇ ਵਿੱਚ ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਜੀ ਕਿ ਅਸਲ ਜੋਗੀ ਅਤੇ ਜੋਤ ਉਹੀ ਪ੍ਰਾਪਤ ਕਰਦਾ ਹੈ ਜੀ ਜੋ ਜੀਵ ਗੁਰਸ਼ਬਦ Gurbani ਨਾਮ ਦੁਆਰਾ ਗੁਰੂ ਗਿਆਨ ਦਾ ਨਾਮ ਹਾਸਲ ਕਰਦਾ ਹੈ ਅਤੇ ਜੋਗੀ ਦੀ ਸਰੀਰ ਰੂਪ ਨਗਰੀ ਵਿੱਚ ਸਭ ਕੁਛ ਭਾਵ ਹਰ ਤਰ੍ਹਾਂ ਦੇ ਉੱਤਮ ਗੁਣ ਵਸਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਪਰ ਭੇਖ ਕਰਨ ਨਾਲ ਜੋਗ ਪ੍ਰਾਪਤ ਨਹੀਂ ਹੁੰਦਾ ਜੀ। ਨਾਨਕ ਦਾ ਕਥਨ ਹੈ ਜੀ ਕਿ ਅਜਿਹੇ ਕੋਈ ਵਿਰਲੇ ਜੋਗੀ ਹਨ ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਪ੍ਰਗਟ ਹੁੰਦਾ ਹੈ ਜੀ, ਭਾਵ ਵਸਦਾ ਹੈ ਜੀ। ਪੌੜੀ ਵਿੱਚ ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਜੀ ਕਿ ਕਰਤਾ ਪੁਰਖ ਪਰਮੇਸ਼ਰ ਆਪ ਹੀ ਸਭ ਜੀਵ ਜੰਤੂ ਪੈਦਾ ਕਰਦਾ ਹੈ ਜੀ। ਇਹ ਸਾਰੀ ਸ੍ਰਿਸ਼ਟੀ ਉਸੇ ਦੀ ਸਾਜੀ ਹੋਈ ਹੈ ਜੀ ਅਤੇ ਆਪ ਹੀ ਉਹਨਾਂ ਨੂੰ ਆਧਾਰ ਬਖਸ਼ਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਪ੍ਰਭ ਆਪ ਹੀ ਸੂਖਮ ਰੂਪ ਵਿੱਚ ਰਹਿੰਦਾ ਹੈ ਜੀ ਅਤੇ ਆਪ ਹੀ ਪਸਾਰੇ ਵਾਲਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਪ੍ਰਭ ਆਪ ਇਕੱਲਾ ਹੋ ਕੇ ਵੀ ਰਹਿੰਦਾ ਹੈ ਜੀ ਅਤੇ ਪਰਿਵਾਰ ਵਾਲਾ ਵੀ ਹੋ ਕੇ ਰਹਿੰਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਨਾਨਕ ਤੇਰੇ ਪਾਸੋਂ ਗੁਰਮੁਖ ਸੰਤਾਂ ਦੀ ਚਰਨ ਧੂੜ ਦਾ ਦਾਨ ਮੰਗਦਾ ਹੈ ਜੀ। ਭਾਵ ਗੁਰੂ ਜੀ ਆਖਦੇ ਹਨ ਕਿ ਮੈਨੂੰ ਉਹਨਾਂ ਗੁਰਮੁਖ ਸੰਤਾਂ ਨਾਲ ਮਿਲਾ ਜੋ ਤੇਰੇ ਨਾਮ ਵਿੱਚ ਲੱਗੇ ਹੋਏ ਹਨ ਜੀ। ਅਤੇ ਗੁਰੂ ਜੀ ਆਖਦੇ ਹਨ, ਤੇਰੇ ਤੋਂ ਬਿਨ ਮੈਨੂੰ ਹੋਰ ਕੋਈ ਦਾਤ ਦੇਣ ਵਾਲਾ ਨਹੀਂ ਦਿਖਦਾ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਪ੍ਰਭ ਕੇਵਲ ਅਤੇ ਕੇਵਲ ਤੂੰ ਹੀ ਗੁਰਸ਼ਬਦ Gurbani ਨਾਮ ਬਖਸ਼ਿਸ਼ ਕਰ ਸਕਦਾ ਹੈ ਜੀ, ਦੇ ਦਾਤ ਬਖਸ਼ ਸਕਦਾ ਹੈ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਉਪਦੇਸ਼ ਦਿੰਦੇ ਹਨ ਜੀ ਕਿ ਸਭ ਕੁਝ ਅਕਾਲ ਪੁਰਖ ਕਰਤਾ ਪੁਰਖ ਪਰਮੇਸ਼ਰ ਦੇ ਹੁਕਮ ਵਿੱਚ ਹੀ ਹੋ ਰਿਹਾ ਹੈ ਜੀ। ਅਤੇ ਜੇ ਕੋਈ ਜੀਵ ਇਹ ਸਮਝਦਾ ਹੋਵੇ ਕਿ ਮੈਂ ਕਰ ਰਿਹਾ ਹਾਂ ਤਾਂ ਇਹ ਉਸ ਦੀ ਭੁੱਲ ਤੇ ਮੂਰਖਤਾ ਹੈ ਜੀ।
ਫਿਰ ਗੁਰੂ ਜੀ ਆਖਦੇ ਹਨ, ਭੇਖਾਂ ਦੁਆਰਾ ਵਾਸਤਵਿਕ ਯੋਗ ਪ੍ਰਾਪਤ ਨਹੀਂ ਹੁੰਦਾ ਜੀ। ਭਾਵ ਬਾਹਰ ਦੇ ਦਿਖਾਵੇ ਦੁਆਰਾ ਗੁਰਗਿਆਨ ਯੋਗ ਪ੍ਰਾਪਤ ਨਹੀਂ ਹੁੰਦਾ ਜੀ। ਇਹ ਪ੍ਰਾਪਤ ਕਿਸ ਤਰ੍ਹਾਂ ਹੁੰਦਾ ਜੀ? ਕੇਵਲ ਅਤੇ ਕੇਵਲ ਸੱਚਾ ਯੋਗ ਗੁਰਸ਼ਬਦ Gurbani ਨਾਮ ਦੁਆਰਾ ਪ੍ਰਾਪਤ ਹੁੰਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਸਾਰੀ ਸ੍ਰਿਸ਼ਟੀ ਨੂੰ ਸਾਜਣ ਵਾਲਾ ਕੇਵਲ ਅਤੇ ਕੇਵਲ ਅਕਾਲ ਪੁਰਖ ਕਰਤਾ ਪੁਰਖ ਪ੍ਰਭ ਆਪ ਹੈ ਜੀ, ਉਸ ਤੋਂ ਭਿੰਨ ਕੋਈ ਨਹੀਂ ਜੀ। ਫਿਰ ਗੁਰੂ ਜੀ ਆਖਦੇ ਹਨ, ਉਹ ਇੱਕ ਤੋਂ ਅਨੇਕ ਹੈ ਜੀ ਅਤੇ ਅਨੇਕ ਤੋਂ ਇੱਕ ਹੈ ਜੀ। ਉਸ ਤੋਂ ਭਿੰਨ ਹੋਰ ਕੋਈ ਦਾਤਾ ਦਾਤਾਂ ਦੇਣ ਵਾਲਾ ਇਸ ਸੰਸਾਰ ਵਿੱਚ ਨਹੀਂ ਹੈ ਜੀ। ਇਸ ਲਈ ਗੁਰੂ ਜੀ ਸਿੱਖ ਦਿੰਦੇ ਹਨ ਜੀ ਕਿ ਹਰ ਵੇਲੇ ਗੁਰਸ਼ਬਦ Gurbani ਨਾਮ ਸਿਮਰਨ ਵਿੱਚ ਮਗਨ ਰਹਿਣਾ ਚਾਹੀਦਾ ਹੈ ਜੀ ਤੇ ਆਪਣਾ ਲੋਕ ਅਤੇ ਪਰਲੋਕ ਸੁਧਾਰਨਾ ਚਾਹੀਦਾ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।